ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੀ ਗੱਲ ਕਰਾਂਗੇ ਜੀ, ਸੋਲਾਂ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਇੱਕ ਤਾਜ਼ਾ ਪੱਛਮੀ ਸਿਸਟਮ ਜਿਹੜਾ ਕਿ ਲੱਗਣ ਜਾ ਰਿਹਾ ਕੱਲ੍ਹ ਤੋਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਇਹਨਾਂ ਚਾਰ ਦਿਨਾਂ ਦੇ ਦਰਮਿਆਨ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ ਤੇ ਇਹਦੇ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਸਵੇਰ ਦਾ ਟਾਈਮ ਹੈ ਤੇ ਇਸ ਵੇਲੇ ਜੇਕਰ ਦੇਖੀਏ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਪੰਜਾਬ ਦੇ, ਹਰਿਆਣੇ ਦੇ ਹਲਕੀ ਟੁੱਟਵੀਂ ਬੱਦਲਵਾਈ ਜਿਹੜੀ ਹੈ ਗੁਜ਼ਰ ਰਹੀ ਹੈ। ਹਲਕੀ ਟੁੱਟਵੀਂ ਜਿਹੜੀ ਬੱਦਲਵਾਈ ਹੈ, ਇਹ ਅੱਜ ਗੁਜ਼ਰਨ ਦੇ ਆਸਾਰ ਨੇ। ਜੇਕਰ ਬੀਤੇ ਚੌਵੀ ਘੰਟਿਆਂ ਦੇ ਟੈਂਪਰੇਚਰ ਚੱਕੀਏ ਤੇ ਜਿਹੜੇ ਟੈਂਪਰੇਚਰ ਨੇ ਉਹ ਕਾਫੀ ਤਾਂਹ ਨੂੰ ਜਾ ਰਹੇ ਨੇ। ਗਰਮੀ ਦਾ ਕਹਿਰ ਕਹਿ ਸਕਦੇ ਹਾਂ, ਹੁੰਮਸ ਹੈ ਜਿਹੜੀ ਬਣੀ ਹੋਈ ਹੈ। ਦੁਪਹਿਰ ਵੇਲੇ ਟੈਂਪਰੇਚਰ ਜਿਹੜੇ ਚੌਂਤੀ ਪੈਂਤੀ ਨੂੰ ਪਾਰ ਕਰ ਗਏ ਨੇ ਹਰਿਆਣਾ ਦੇ ਵਿੱਚ ਤੇ ਇਕੱਤੀ ਬੱਤੀ ਦੇ ਆਸ-ਪਾਸ ਪੰਜਾਬ ਦੇ ਟੈਂਪਰੇਚਰ ਚੱਲਦੇ ਪਏ ਨੇ ਤੇ ਬਹੁਤੇ ਭਾਗਾਂ ਦੇ ਵਿੱਚ ਇਹੀ ਹਾਲ ਹੈ ਤੇ ਟੈਂਪਰੇਚਰ ਜਿਹੜੇ ਤਾਂਹ ਨੂੰ ਜਾ ਰਹੇ ਨੇ। ਸੋ ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣ ਦੇ ਲਈ ਇੱਕ ਸਿਸਟਮ ਲੱਗਣ ਜਾ ਰਿਹਾ ਕੱਲ੍ਹ ਤੋਂ ਤੇਰਾਂ ਤਰੀਕ ਦੀ ਸ਼ਾਮ ਤੱਕ, ਜਾਂ ਕਹਿ ਲਈਏ ਤੇਰਾਂ ਚੌਦਾਂ ਦੀ ਰਾਤ ਤੋਂ ਸਿਸਟਮ ਸ਼ੁਰੂ ਹੋ ਸਕਦਾ ਤੇ ਕੱਲ੍ਹ ਬਹੁਤੇ ਭਾਗਾਂ ਦੇ ਵਿੱਚ ਜੇਕਰ ਧੁੱਪ ਲੱਗ ਜਾਂਦੀ ਹੈ ਤੇ ਕੱਲ੍ਹ ਹੀ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਜਿਹੜਾ ਜਾਂ ਸ਼ੁਰੂ ਹੋ ਜਾਏਗਾ। ਤੇ ਤੇਰਾਂ, ਚੌਦਾਂ, ਪੰਦਰਾਂ ਇਹ ਜਿਹੜੇ ਤਿੰਨ ਦਿਨ ਨੇ ਪੰਜਾਬ ਦੇ ਵਿੱਚ ਮੀਂਹ ਵਾਲੇ ਨੇ ਤੇ ਹਲਕੇ ਤੋਂ ਲੈ ਕੇ ਦਰਮਿਆਨੇ ਵੀ ਬਹੁਤੇ ਭਾਗਾਂ ਦੇ ਵਿੱਚ ਜਿਹੜੇ ਆ ਪਹੁੰਚ ਕਰਨਗੇ। ਖਾਸ ਕਰ ਮਾਝਾ, ਦੁਆਬਾ, ਪੁਆਧ ਤੇ ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ। ਪੱਛਮੀ ਮਾਲਵੇ ਦੇ ਵਿੱਚ ਵੀ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਜੇਕਰ ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਦੱਸੀਏ ਤੇ ਜ਼ਿਲ੍ਹਾਵਾਰ ਅੰਕੜੇ ਵੈਸੇ ਤੁਹਾਨੂੰ ਸ਼ਾਮ ਦੀ ਵੀਡੀਓ ਦੇ ਵਿੱਚ ਜਾਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਜਾਣਗੇ, ਕਿਉਂਕਿ ਹਾਲੇ ਵੀ ਕਾਫੀ ਕੁਛ ਜਿਹੜੀਆਂ ਕਿਆਸ ਰਾਈਆਂ ਨੇ ਉਹ ਡਿਪੈਂਡ ਕਰਦੀਆਂ ਨੇ ਹੀਟ 'ਤੇ ਕਿ ਧੁੱਪ ਕਿੰਨੀ ਲੱਗਦੀ ਹੈ ਅੱਜ ਤੇ ਕੱਲ੍ਹ, ਦੱਖਣ ਫੇਰੇ ਦੀ ਹਵਾ ਦੀ ਵਾਪਸੀ ਕਦੋਂ ਹੁੰਦੀ ਹੈ ਤੇ ਐਂਟੀ ਸਰਕੂਲੇਸ਼ਨ ਹਵਾਵਾਂ ਕਦੋਂ ਬਣਦੀਆਂ ਨੇ। ਇਹ ਸਾਰਾ ਕੁਛ ਡਿਪੈਂਡ ਕਰਕੇ ਫਿਰ ਸਿਸਟਮ ਨੂੰ ਜਿਹੜਾ ਸਪੋਰਟ ਕਰਨ ਨੂੰ ਕਿੰਨੀ ਕੁ ਪਰਿਸਥਿਤੀਆਂ ਅਨੁਕੂਲ ਨੇ, ਇਹ 'ਤੇ ਫਿਰ ਅੰਦਾਜ਼ਾ ਲਗਾਇਆ ਜਾਂਦਾ ਕਿ ਜਿਹੜੇ ਜ਼ਿਲ੍ਹਾਵਾਰ ਨੇ ਉਹ ਕਿੰਨੇ ਕੁ ਪ੍ਰਭਾਵਿਤ ਹੋਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਲੱਗਣਗੇ। ਸੋ ਇਸ ਲਈ ਤੁਹਾਨੂੰ ਰਾਤ ਦੀ ਵੀਡੀਓ ਦੇ ਵਿੱਚ ਅੱਜ ਜ਼ਿਲ੍ਹਾਵਾਰ ਅੰਕੜੇ ਅਸੀਂ ਸਾਂਝੇ ਕਰਾਂਗੇ। ਫਿਲਹਾਲ ਮਾਝਾ, ਦੁਆਬਾ, ਪੁਆਧ ਤੇ ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਤਗੜੇ ਛਰਾਟੇ ਲੱਗ ਸਕਦੇ ਨੇ, ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋ ਸਕਦੀ ਹੈ। ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਦੇ ਹੇਠਲੇ ਭਾਗਾਂ ਦੇ ਵਿੱਚ ਹਲਕੇ ਤੇਜ਼ ਛਰਾਟੇ, ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗਣਾ। ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਹਰਿਆਣਾ ਦੇ ਉੱਤਰ ਪੂਰਬੀ ਖੇਤਰ, ਪੱਛਮੀ ਖੇਤਰ ਔਰ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣਗੇ। ਸੋ ਇਹਨਾਂ ਭਾਗਾਂ ਦੇ ਵਿੱਚ ਵੀ ਕਿਤੇ ਕਿਤੇ ਹਲਕੀ ਗੜੇਮਾਰ ਹੋ ਸਕਦੀ ਹੈ। ਇਸ ਤੋਂ ਇਲਾਵਾ ਜੀ ਪਹਾੜਾਂ ਦੇ ਉੱਪਰ ਬਰਫ਼ਬਾਰੀ ਦਾ ਇੱਕ ਦੌਰ ਲੱਗੇਗਾ, ਜਿਹਦੇ ਨਾਲ ਠੰਡ ਦੀ ਵਾਪਸੀ ਜਿਹੜੀ ਆ ਹੋ ਸਕਦੀ ਹੈ। ਉੱਤਰ ਪੱਛਮ ਦੀਆਂ ਜਿਹੜੀਆਂ ਠੰਡੀਆਂ ਸੀਤ ਹਵਾਵਾਂ ਜਿਹੜੀਆਂ ਨੇ ਉਹ ਫਿਰ ਠਾਰਨਗੀਆਂ ਆਉਂਦੇ ਦੋ ਤਿੰਨ ਦਿਨਾਂ ਤੱਕ ਪੰਜਾਬ ਤੇ ਹਰਿਆਣਾ ਤੇ ਰਾਜਸਥਾਨ ਵਾਸੀਆਂ ਨੂੰ। ਹਾਲਾਂਕਿ ਟੈਂਪਰੇਚਰ ਦੇ ਵਿੱਚ ਕੋਈ ਬਹੁਤੀ ਗਿਰਾਵਟ ਨਹੀਂ ਆਏਗੀ, ਪਰ ਜਿੱਥੇ ਟੈਂਪਰੇਚਰ ਚੌਂਤੀ ਪੈਂਤੀ ਦੇ ਜਾ ਪਹੁੰਚੇ ਨੇ, ਉਹਨਾਂ ਦੇ ਵਿੱਚ ਗਿਰਾਵਟ ਆਉਂਦੀ ਆਉਂਦੀ ਚੌਵੀ ਪੱਚੀ ਤੇ ਟੈਂਪਰੇਚਰ ਦਿਨਾਂ ਦੇ ਆ ਸਕਦੇ ਨੇ। ਬੱਦਲ ਉੱਪਰ ਦੇ ਲੰਘ ਰਿਹਾ ਸੀ ਜੀ ਬੀਤੇ ਚੌਵੀ ਅਠਤਾਲੀ ਘੰਟਿਆਂ ਤੋਂ, ਜਿਹਦੇ ਨਾਲ ਰਾਤਾਂ ਵੀ ਗਰਮ ਨੇ ਤੇ ਬੀਤੇ ਜੇਕਰ ਚੌਵੀ ਘੰਟਿਆਂ ਦੇ ਅੰਕੜੇ ਚੱਕੀਏ ਤੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਸਤਾਰਾਂ ਅਠਾਰਾਂ ਦੇ ਆਸ-ਪਾਸ ਰਾਤਾਂ ਦੇ ਚੱਲਦੇ ਪਏ ਨੇ ਤੇ ਮਿਨੀਮਮ ਟੈਂਪਰੇਚਰ ਬਾਰਾਂ ਤੇਰਾਂ 'ਤੇ ਚੱਲਦੇ ਪਏ ਨੇ। ਇਸ ਲਈ ਰਾਤਾਂ ਵੀ ਜਿਹੜੀਆਂ ਨਿੱਘੀਆਂ ਰਹੀਆਂ ਨੇ। ਸੋ ਆਉਂਦੀਆਂ ਜਿਹੜੀ ਅੱਜ ਦੀ ਰਾਤ ਹੈ, ਕਿਉਂਕਿ ਹੀਟ ਉੱਪਰ ਦੀ ਬਣਨੀ ਨਹੀਂ ਹੈ, ਕਿਉਂਕਿ ਬੱਦਲ ਹੁਣ ਟੁੱਟਵੇਂ ਤੌਰ 'ਤੇ ਹੈ, ਇਸ ਲਈ ਅੱਜ ਦੀ ਰਾਤ ਥੋੜ੍ਹੀ ਜਿਹੀ ਉੱਤੇ ਟੈਂਪਰੇਚਰ ਇੱਕ ਦੋ ਡਿਗਰੀ ਜਿਹੜੀ ਗਿਰਾਵਟ ਆ ਉਹ ਆ ਸਕਦੀ ਹੈ।
ਇਸ ਤੋਂ ਬਾਅਦ ਜੀ ਕੱਲ੍ਹ ਤੋਂ ਕਹਿ ਲਈਏ ਕਿ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਮੀਂਹ ਦਰਜ ਹੋਣਗੇ, ਇਹ ਅੱਜ ਤੁਹਾਨੂੰ ਸ਼ਾਮ ਦੀ ਵੀਡੀਓ ਦੇ ਵਿੱਚ ਅੰਕੜੇ ਜਿਹੜੇ ਆ ਵਿਸਥਾਰ ਪੂਰਵਕ ਪੇਸ਼ ਕਰਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ।